ਦੋਸਤੋ, ਅੱਜ ਚਰਚਾ ਕਿਸਾਨੀ ਮੋਰਚੇ ਦੇ ਸੰਕਟ ਬਾਰੇ ਕਰਾਂਗੇ। ਕੀ ਕਾਰਨ ਹੈ ਕਿ ਕਿਸਾਨੀ ਮੋਰਚਾ ਖੇਰੂੰ ਖੇਰੂੰ ਹੋਣ ਲੱਗ ਗਿਆ? ਕੀ ਕਾਰਨ ਹੈ ਕਿ ਅਚਾਨਕ ਹੀ ਵੱਖ-ਵੱਖ ਕਿਸਾਨ ਜਥੇਬੰਦੀਆਂ ਇੱਕ ਦੂਸਰੇ ਤੇ ਦੂਸ਼ਣ ਲਾਉਣ ਲੱਗ ਗਈਆਂ? ਕੀ ਇਸ ਦੇ ਵਿੱਚ ਅਸੀਂ ਰਾਜ ਸਰਕਾਰ ਦੀ ਜਿੱਤ ਕਹੀਏ? ਕੀ ਇਸ ਦੇ ਵਿੱਚ ਕੇਂਦਰ ਸਰਕਾਰ ਦੀ ਜਿੱਤ ਹੈ? ਕੀ ਕੁਝ ਕਿਸਾਨ ਸਰਕਾਰਾਂ ਨਾਲ ਰਲੇ ਹੋਏ ਹੈ? ਕੁਝ ਕਿਸਾਨਾਂ ਬਾਰੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਉਹ ਆਪਣੇ ਮੋਰਚੇ ਦੇ ਵਿੱਚ ਜਿੱਦ ਪੁਗਾਉਣ ਲਈ ਸਮੁੱਚੀ ਜਨਤਾ ਨੂੰ ਛਿੱਕੇ ਟੰਗਣ ਦੀ ਕੋਸ਼ਿਸ਼ ਕਰਦੇ ਰਹੇ। ਕਾਰਨ ਭਾਵੇਂ ਕੁਝ ਵੀ ਹੋਵੇ, ਪਰ ਦੇਖਿਆ ਇਹ ਜਾ ਸਕਦਾ ਹੈ ਕਿ ਇੱਕ ਸਮਾਂ ਉਹ ਸੀ ਜਦੋਂ ਕਾਰਪੋਰੇਟ ਨੇ ਖੇਤੀ ਨੂੰ ਹਥਿਆਉਣ ਲਈ ਵੱਡੀ ਹਿੰਮਤ ਸ਼ੁਰੂ ਕੀਤੀ ਤੇ ਉਹਨਾਂ ਨੇ ਸਾਈਲੋ ਬਣਾਏ ਤੇ ਇਸ ਦੇ ਨਾਲ ਹੀ ਉਹਨਾਂ ਨੇ ਦੂਜੀ ਪੱਧਰ ਤੇ ਮੰਡੀਆਂ ਤੇ ਹਮਲਾ ਕਰਨ ਦਾ ਮਨ ਬਣਾਇਆ। ਉਸ ਲਈ ਕਿਸਾਨ ਇਕਜੁੱਟ ਹੋ ਕੇ ਲੜੇ। ਵਿਦੇਸ਼ਾਂ ਤੋਂ ਕਿਸਾਨਾਂ ਨੂੰ ਵੱਡੇ ਪੱਧਰ ਤੇ ਮਦਦ ਆਈ। ਲੋਕਲ ਪੱਧਰ ਤੇ ਜਿੰਨੇ ਵੀ ਲੋਕ ਸੀ, ਭਾਵੇਂ ਕੋਈ ਉਹ ਮੁਲਾਜ਼ਮ ਸੀ, ਰਿਟਾਇਰ ਸੀ ਜਾਂ ਕੋਈ ਬਿਜ਼ਨਸ ਕਰਨ ਵਾਲਾ ਸੀ, ਉਹਨਾਂ ਨੇ ਯਥਾ ਸੰਭਵ ਜਿੰਨੀ ਵੀ ਉਹਨਾਂ ਕੋਲੋਂ ਹੋ ਸਕੀ ਕਿਸਾਨਾਂ ਦੀ ਸਹਾਇਤਾ ਕੀਤੀ। ਹੁਣ ਇੱਕ ਵਾਰੀ ਇਹ ਫੇਰ ਕਿਉਂ ਹੋ ਰਿਹਾ ਹੈ ਕਿ ਲਗਾਤਾਰ ਵੱਡੀ ਪੱਧਰ ਤੇ ਇੱਕ ਦੂਸਰੇ ਤੇ, ਮੈਨੂੰ ਇਹ ਲੱਗਦਾ ਹੈ ਕਿ ਕਿਸਾਨੀ ਆਪਣੀ ਲੀਡਰਸ਼ਿਪ ਦੇ ਕਾਰਨ, ਰਾਜਨੀਤੀ ਦੇ ਕਾਰਨ, ਘਰੇਲੂ ਤੌਰ ਤੇ ਸ਼ਖਸੀਅਤ ਦੇ ਕਲੈਸ਼ ਕਾਰਨ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ, ਨਿੰਦਣ, ਛੋਟਾ ਕਰਨ, ਨਾਲ ਨਾ ਰਲਾਉਣ ਜਾਂ ਮੰਗਾਂ ਤੇ ਕਿਸਾਨਾਂ ਨੂੰ ਪਾਸੇ ਰੱਖ ਕੇ ਸਿਰਫ ਆਪਣੇ ਆਪ ਨੂੰ ਵੱਡਾ ਦਿਖਾਉਣ ਲਈ ਸੰਕਟ ਦੀ ਘੜੀ ਵੱਲ ਵਧ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਜਦੋਂ ਮੋਰਚਾ ਚੱਲਿਆ ਗਿਆ, ਅਸੀਂ ਸਾਰੇ ਜਾਣਦੇ ਹਾਂ ਕਿ ਜਿੰਨੀ ਬੇਹੁਰਮਤੀ ਇਸ ਵਾਰੀ ਮੋਰਚੇ ਨੂੰ ਚੱਕਣ ਸਮੇਂ ਹੋਈ, ਜਿਸ ਤਰੀਕੇ ਨਾਲ ਕਿਸਾਨਾਂ ਨੂੰ ਖਦੇੜਿਆ ਗਿਆ, ਉਹ ਸਾਰੇ ਦੇ ਪਿੱਛੇ ਕਿਤੇ ਨਾ ਕਿਤੇ ਭਾਵਨਾ ਇਹ ਸੀ ਕਿ ਆਪਣੇ ਆਪ ਨੂੰ ਜੁਝਾਰੂ ਕਹਿਣ ਵਾਲਿਆਂ ਨੂੰ ਇੱਕ ਵਾਰੀ ਪੂਰਨ ਤੌਰ ਤੇ ਖਿਲਾਰ ਕੇ ਰੱਖ ਦਿੱਤਾ ਜਾਵੇ। ਭਾਵੇਂ ਇਸ ਦੇ ਪਿੱਛੇ ਕੋਈ ਵੀ ਵੱਡੀ ਚਾਲ ਦੀ ਗੱਲ ਕੀਤੀ ਜਾ ਸਕਦੀ ਹੈ ਜਾਂ ਕਿਸੇ ਨੀਤੀ ਦੀ ਗੱਲ ਕੀਤੀ ਜਾ ਸਕਦੀ ਹੈ, ਕਾਰਨ ਭਾਵੇਂ ਕੁਝ ਵੀ ਹੋਵੇ, ਜਦੋਂ ਇੱਕ ਜਥੇਬੰਦੀ ਦੋ ਹਿੱਸਿਆਂ ਵਿੱਚ, ਦੋ ਤੋਂ ਤਿੰਨ ਹਿੱਸਿਆਂ ਵਿੱਚ ਤੇ ਤਿੰਨ ਤੋਂ ਕਈ ਹਿੱਸਿਆਂ ਦੇ ਵਿੱਚ ਵੰਡੀ ਜਾਵੇ, ਹਰ ਇੱਕ ਦਾ ਰਾਗ ਆਪਣਾ ਆਪਣਾ ਹੋਵੇ, ਹਰ ਇੱਕ ਆਪਣੀ ਮੰਗ ਤੇ ਨਵੀਂ ਕਿਸਮ ਦਾ ਰਾਹ ਅਖਤਿਆਰ ਕਰੇ ਤੇ ਜਦੋਂ ਗੱਲਬਾਤ ਕਰਨ ਦੀ ਗੱਲ ਆਵੇ ਤਾਂ ਉਦੋਂ ਇਹ ਕਿਹਾ ਜਾਵੇ ਕਿ ਅਸੀਂ ਹੀ ਸਿਰਫ ਗੱਲ ਕਰਾਂਗੇ, ਬਾਕੀ ਧਿਰਾਂ ਨੂੰ ਨਾਲ ਨਹੀਂ ਲਵਾਂਗੇ, ਤਾਂ ਇਸ ਦੇ ਨਾਲ ਕਿਸਾਨੀ ਦੀ ਇਹੋ ਜਿਹੀ ਹਾਲਤ ਬਣਨੀ ਹੈ ਜਿਹੜੀ ਉਹ ਲਾਜ਼ਮੀ ਸੀ। ਹੁਣ ਕਿਸਾਨੀ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਰਾਜ ਸਰਕਾਰ ਨਾਲ ਨਹੀਂ ਗੱਲ ਕਰਾਂਗੇ, ਅਸੀਂ ਸਿਰਫ ਕੇਂਦਰ ਸਰਕਾਰ ਨਾਲ ਹੀ ਗੱਲ ਕਰਾਂਗੇ। ਪਹਿਲਾਂ ਇਹੀ ਕਿਸਾਨ ਨੇਤਾ ਕਿਸੇ ਸਮੇਂ ਇਹ ਕਹਿੰਦੇ ਵੀ ਦੇਖੇ ਗਏ ਕਿ ਇਹ ਸਾਰੇ ਮਸਲੇ ਰਾਜ ਸਰਕਾਰ ਨਾਲ ਸੰਬੰਧਿਤ ਹੈ, ਕੇਂਦਰ ਨਾਲ ਸੰਬੰਧਿਤ ਬਹੁਤੇ ਮਸਲੇ ਨਹੀਂ, ਇਸ ਕਰਕੇ ਇਹਨੂੰ ਰਾਜ ਸਰਕਾਰ ਦੀ ਪੱਧਰ ਤੇ ਨਜਿੱਠਣਾ ਚਾਹੀਦਾ ਹੈ। ਪਰ ਹੁਣ ਜਦੋਂ ਗੱਲ ਅੱਗੇ ਇਸ ਮਸਲੇ ਨੂੰ ਲਿਜਾਣ ਦੀ ਆਈ ਹੈ ਤਾਂ ਹੁਣ ਇਸ ਗੱਲ ਤੇ ਜ਼ੋਰ ਦਿੱਤਾ ਜਾ ਰਿਹਾ ਹੈ ਕਿ 4 ਤਰੀਕ ਵਾਲੀ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚੋਂ ਪ੍ਰਮੁੱਖ ਤੌਰ ਤੇ ਡੱਲੇਵਾਲ ਸਾਹਿਬ ਨੂੰ ਮੰਨਿਆ ਜਾ ਸਕਦਾ ਹੈ। ਉਹਨਾਂ ਨੇ ਤੇ ਪੰਧੇਰ ਸਾਹਿਬ ਨੇ ਇਸ ਕਿਸਮ ਦਾ ਐਲਾਨ ਕੀਤਾ ਕਿ ਅਸੀਂ ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਮੀਟਿੰਗ ਵਿੱਚ ਪੰਜਾਬ ਸਰਕਾਰ ਨੂੰ ਨਾਲ ਲੈਣ ਦੀ ਹਮਾਇਤ ਨਹੀਂ ਕਰਦੇ। ਪਰ ਨਾਲ ਹੀ ਨਾਲ ਹਜੇ 4 ਤਰੀਕ ਆਉਣ ਵਿੱਚ ਤਾਂ ਦੇਰੀ ਸੀ, ਨਾਲ ਦੀਆਂ ਬਾਕੀ ਕਿਸਾਨ ਜਥੇਬੰਦੀਆਂ ਨੇ ਵੱਡੇ ਪੱਧਰ ਤੇ ਕਿਸਾਨਾਂ ਦੁਆਰਾ ਉਹਨਾਂ ਦੇ ਕਾਰਜਸ਼ੈਲੀ ਉੱਪਰ, ਉਹਨਾਂ ਦੇ ਪੈਸੇ ਦੇ ਹਿਸਾਬ ਕਿਤਾਬ ਉੱਪਰ, ਉਹਨਾਂ ਦੀਆਂ ਨੀਤੀਆਂ ਉੱਪਰ ਤੇ ਉਹਨਾਂ ਦੀ ਇਮਾਨਦਾਰੀ ਉੱਪਰ ਵੱਡੇ ਪੱਧਰ ਤੇ ਪ੍ਰਸ਼ਨ ਚਿੰਨ੍ਹ ਲਾਉਣੇ ਸ਼ੁਰੂ ਕਰ ਦਿੱਤੇ। ਜੇ ਘਰੋਂ ਤੁਸੀਂ ਵੰਡੇ ਹੋਏ ਰੂਪ ਦੇ ਵਿੱਚ ਜਾਓਗੇ, ਜੇ ਤੁਹਾਡਾ ਸੰਘਰਸ਼ ਖੰਡਿਤ ਰੂਪ ਦੇ ਵਿੱਚ ਜਾਊਗਾ, ਜਿਸ ਕਿਸਮ ਨਾਲ ਤੁਹਾਡੇ ਸੰਘਰਸ਼ ਨੂੰ ਜਨਤਾ ਦੇ ਵਿੱਚ ਲਿਜਾ ਕੇ ਖੜ੍ਹਾ ਕਰ ਦਿੱਤਾ, ਚੋਣਾਂ ਦੇ ਵਿੱਚ ਸਾਡੇ ਕਿਸਾਨ ਨੇਤਾਵਾਂ ਨੇ ਆਪਣਾ ਜ਼ੋਰ ਅਜਮਾ ਕੇ ਦੇਖ ਲਿਆ, ਉਹਨਾਂ ਨੂੰ ਕਿਸੇ ਪਾਸਿਓਂ ਵੀ ਢੋਈ ਨਹੀਂ ਮਿਲੀ। ਦੂਜੇ ਪੱਧਰ ਤੇ ਹੁਣ ਲਗਾਤਾਰ ਇੱਕ ਇੱਕ ਕਰਕੇ ਬਾਕੀ ਜਥੇਬੰਦੀਆਂ ਨੂੰ ਤੋੜਨ ਦਾ, ਖਦੇੜਨ ਦਾ, ਬਦਨਾਮ ਕਰਨ ਦਾ ਕੰਮ ਹੈ ਜਿਹੜਾ ਚੱਲ ਰਿਹਾ ਹੈ। ਹੁਣ ਸਮਝ ਨਹੀਂ ਆ ਰਿਹਾ ਕਿ ਕਿਹੜੀ ਜਥੇਬੰਦੀ ਨੇ ਕੀ ਖਾਇਆ ਜਾਂ ਨਹੀਂ ਖਾਇਆ, ਬਦਨਾਮੀ ਵੱਡੇ ਪੱਧਰ ਤੇ ਹੋ ਰਹੀ ਹੈ। ਇਸ ਕਰਕੇ ਇਸ ਸਥਿਤੀ ਵਿੱਚ ਜਦੋਂ ਇੰਨੀ ਕਾਲਸ ਇੱਕ ਦੂਜੇ ਦੇ ਉੱਪਰ ਲਗਾਈ ਜਾਵੇ, ਉਹ ਤੋਂ ਬਾਅਦ ਜੇ ਜਥੇਬੰਦੀਆਂ ਕਿਤੇ ਨਾ ਕਿਤੇ ਇਕਜੁੱਟ ਹੋ ਕੇ ਅੱਗੇ ਵੀ ਜਾਂਦੀਆਂ, ਤਾਂ ਇਹ ਉਹਨਾਂ ਸਾਰਿਆਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜਨਤਾ ਅਤੇ ਕਿਸਾਨੀ ਨੇ ਉਹਨਾਂ ਨੂੰ ਪਹਿਲਾਂ ਵਰਗਾ ਹੁੰਗਾਰਾ ਬੜੀ ਜਲਦੀ ਨਹੀਂ ਦੇਣਾ। ਇਸ ਕਰਕੇ ਮੋਰਚਿਆਂ ਦੇ ਵਿੱਚ ਕਿਸੇ ਬੰਦੇ ਦੀ ਸ਼ਖਸੀਅਤ, ਉਸ ਦੀ ਇਮਾਨਦਾਰੀ ਤੇ ਉਸ ਦੇ ਮੁੱਦਿਆਂ ਬਾਰੇ ਡਟੇ ਰਹਿਣ ਦੀ ਗੱਲ ਹਮੇਸ਼ਾ ਹੀ ਉਸ ਕਿਸੇ ਵੀ ਮੋਰਚੇ ਦੇ ਵਿੱਚ ਜਾਨ ਪਾਉਂਦੀ ਹੈ। ਜੇ ਮੋਰਚੇ ਤੋਂ ਬਾਅਦ ਕਿਸੇ ਵਿਅਕਤੀ ਨੇ ਗਾਇਬ ਹੋਣਾ ਜਾਂ ਮੋਰਚੇ ਤੋਂ ਬਾਅਦ ਕਿਸੇ ਵਿਅਕਤੀ ਤੇ ਇਸ ਕਿਸਮ ਦੇ ਸਵਾਲ ਉੱਠਣ ਜਾਂ ਮੋਰਚੇ ਤੋਂ ਬਾਅਦ ਇਹ ਕਿਹਾ ਜਾਵੇ ਕਿ ਇਹ ਵਿਅਕਤੀ ਡਿਕਟੇਟਰ ਹੈ ਤੇ ਕਿਸੇ ਵੀ ਵਿਅਕਤੀ ਨੂੰ ਨਾਲ ਲੈ ਕੇ ਤੁਰਨ ਦੀ ਇੱਛਾ ਨਹੀਂ ਰੱਖਦਾ, ਤਾਂ ਇਹਦੇ ਨਾਲ ਕਿਸਾਨੀ ਦਾ ਨਾ ਮਸਲਾ ਹੱਲ ਹੋਣਾ, ਨਾ ਹੀ ਇਹਦੇ ਨਾਲ MSP ਮਿਲਣੀ ਹੈ। ਤੇ ਜਿਹੜੇ ਗੱਲ ਬਾਰੇ ਇਹ ਮੋਰਚਾ ਲੈ ਕੇ ਤੁਰੇ ਸੀ, ਉਹ ਵੀ ਮੈਨੂੰ ਲੱਗਦਾ ਮੰਗਾਂ ਸਾਰੀਆਂ ਕਿਤੇ ਪਿਛਵਾੜੇ ਵਿੱਚ ਚਲੀਆਂ ਜਾਣੀਆਂ। ਇਹਨਾਂ ਨੂੰ akali dal ਤੋਂ ਇੱਕ ਸਿੱਖ ਲੈਣੀ ਜ਼ਰੂਰ ਚਾਹੀਦੀ ਹੈ ਕਿ ਇੱਕ ਸਮਾਂ ਸੀ ਜਦੋਂ akali dal ਦੀ ਇੱਕ ਆਵਾਜ਼ ਦੇ ਉੱਪਰ ਧਰਮ ਯੁੱਧ ਮੋਰਚਾ ਲਾਉਣ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਇਕੱਠੇ ਹੋ ਜਾਂਦੇ ਸੀ। ਲਗਾਤਾਰ ਜੇਲ੍ਹਾਂ ਭਰਨ ਲਈ ਉਹ ਜਦੋਂ ਇੱਕ ਕਾਲ ਦਿੰਦੇ ਸੀ ਤਾਂ ਉਸ ਦੇ ਵਿੱਚ ਕਿਸਾਨ ਅਕਾਲੀ ਆਗੂਆਂ ਦੇ ਨਾਲ ਹਜ਼ਾਰਾਂ ਹੀ ਜਥੇਦਾਰ ਜਿਹੜੇ ਜਾਂ ਪੰਜਾਬ ਦੇ ਵਸਿੰਦੇ ਆ ਜਿਹੜੇ ਉਹਨਾਂ ਦੇ ਮਗਰ ਤੁਰ ਪੈਂਦੇ ਸੀ। ਤੇ ਅੱਜ ਉਹਨਾਂ ਦੀ ਹਾਲਤ ਕੀ ਹੋਈ ਹੈ, ਕਿਉਂਕਿ ਉਹਨਾਂ ਨੇ ਵੀ ਆਪਸੀ ਵੰਡ ਕਾਰਨ, ਫੁੱਟ ਕਾਰਨ ਜਿਸ ਹਾਲਤ ਦੇ ਵਿੱਚ ਉਹ ਅੱਜ ਪਹੁੰਚੇ ਹੈ, ਉਸ ਨੂੰ ਦੇਖਣ ਲਈ ਉਹ ਮਜਬੂਰ ਹੋ ਰਹੇ ਹੈ। ਤੇ ਜੇਕਰ ਕਿਸਾਨੀ ਨੇ ਇਹ ਸਬਕ ਨਾ ਲਿਆ, ਇਤਿਹਾਸ ਵੱਲ ਝਾਤੀ ਨਾ ਮਾਰੀ, ਤਾਂ ਉਹ ਦਿਨ ਦੂਰ ਨਹੀਂ ਜਦੋਂ ਕਿਸਾਨੀ ਦੀ ਕਾਲ ਨੂੰ ਭਰਵੇਂ ਹੁੰਗਾਰੇ ਮਿਲਣੇ ਦੂਰ ਦੀ ਗੱਲ ਹੋ ਸਕਦੀ ਹੈ। ਇਹਨਾਂ ਗੱਲਾਂ ਤੇ ਬਹੁਤ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ।
ਇਹਨਾਂ ਨੂੰ ਸਮਝਣ ਦੀ ਲੋੜ ਹੈ, ਪੁਰਾਣੀਆਂ ਗਲਤੀਆਂ ਤੋਂ ਸਿੱਖਣ ਦੀ ਲੋੜ ਹੈ ਤੇ ਨਵੇਂ ਰਾਹ ਤੇ ਤੁਰਨ ਦੀ ਲੋੜ ਹੈ, ਕਿਉਂਕਿ ਕਿਸਾਨੀ ਨੂੰ ਬਹੁਤ ਵੱਡੀ ਲੜਾਈ ਲੜਨੀ ਪੈਣੀ ਹੈ। ਕਿਸਾਨੀ ਨੂੰ ਇਕੱਲੀ ਸਰਕਾਰ ਨਾਲ ਨਹੀਂ, ਕਾਰਪੋਰੇਟ ਨਾਲ ਵੀ ਨਜਿੱਠਣਾ ਪੈਣਾ ਹੈ। ਕਾਰਪੋਰੇਟ ਦੀਆਂ ਨੀਤੀਆਂ, ਕਾਰਪੋਰੇਟ ਦੇ ਸਾਧਨ ਤੇ ਸਰਕਾਰਾਂ ਉਹਦੀ ਪਿੱਠ ਤੇ ਖੜੀਆਂ ਹੋਣ, ਤਾਂ ਇਹੋ ਜਿਹੇ ਮੌਕੇ ਤੇ ਖੰਡਿਤ ਹੋ ਕੇ, ਇੱਕ ਦੂਜੇ ਤੋਂ ਅਲੱਗਾ ਹੋ ਕੇ, ਇਕੱਲੇ ਇਕੱਲੇ ਹੋ ਕੇ ਜੰਗਾਂ ਜਿੱਤਣੀਆਂ ਬਹੁਤ ਦੂਰ ਦੀ ਗੱਲ ਹੈ। ਧੰਨਵਾਦ।